ਪਾਕਿਸਤਾਨ ਵਿਆਹ ਕਰਵਾਉਣ ਜਾ ਰਹੀ ਹੈ rakhi sawant. ਲਾਲ ਜੋੜਾ ਪਾ ਕੇ ਜਹਾਜ਼ ਵਿੱਚ ਆਪਣੇ ਹੋਣ ਵਾਲੇ ਪਤੀ ਦਾ ਕਰ ਰਹੀ ਇੰਤਜ਼ਾਰ। ਇਨ੍ਹੀਂ ਦਿਨੀ rakhi sawant ਇੱਕ ਵਾਰ ਫਿਰ ਆਪਣੇ ਵਿਆਹ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਪਿਛਲੇ ਦਿਨਾਂ 'ਚ ਉਸਨੇ ਸਹਿਮਤੀ ਦਿੱਤੀ ਸੀ ਕਿ ਉਹ ਪਾਕਿਸਤਾਨ ਦੇ ਡੋਡੀ ਖਾਨ ਦੇ ਨਾਲ ਵਿਆਹ ਕਰਨ ਜਾ ਰਹੀ ਹੈ, ਪਰ ਇੱਕ ਵੀਡੀਓ ਦੇ ਵਿੱਚ ਡੋਡੀ ਖਾਨ ਨੇ ਕਿਹਾ ਕਿ ਉਹ ਰਾਖੀ ਦੇ ਨਾਲ ਵਿਆਹ ਨਹੀਂ ਕਰ ਸਕਦਾ, ਪਰ ਉਹ ਜਲਦੀ ਹੀ ਰਾਖੀ ਦੇ ਲਈ ਕੋਈ ਲੱਭ ਲਵੇਗਾ। ਇਸ ਤੋਂ ਬਾਅਦ ਰਾਖੀ ਦਾ ਦਿਲ ਟੁੱਟ ਗਿਆ। ਪਰ ਇਸ ਵੇਲੇ rakhi sawant ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ rakhi sawant ਸੱਚਮੁੱਚ ਵਿਆਹ ਕਰਨ ਲਈ ਪਾਕਿਸਤਾਨ ਜਾ ਰਹੀ ਹੈ। ਹਾਲ ਹੀ ਦੇ ਵਿੱਚ rakhi sawant ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ rakhi sawant ਨੂੰ ਲਾਲ ਰੰਗ ਦੇ ਲਾੜੀ ਦੇ ਪਹਿਰਾਵੇ ਦੇ ਵਿੱਚ ਵੇਖਿਆ ਜਾ ਸਕਦਾ ਹੈ। ਉਹ ਲਾੜੀ ਦੇ ਪਹਿਰਾਵੇ 'ਚ ਤਿਆਰ ਹੋ ਕੇ ਉਡਾਨ ਭਰਦੀ ਹੈ। ਜਿਵੇਂ ਹੀ ਉਹ ਫਲਾਈਟ ਚੜ੍ਹਦੀ ਹੈ ਤਾਂ ਇੱਕ ਯਾਤਰੀ ਨੇ ਕਿਹਾ ਕਿ ਉਹ ਉਸ ਦੇ ਲਈ ਇੱਕ ਗੀਤ ਗਾਉਣਾ ਚਾਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਰਾਖੀ ਦੇ ਇਸ ਵੀਡੀਓ ਤੇ ਯੂਜ਼ਰਸ ਤਿੱਖੀ ਪ੍ਰਤੀਕਿਰਿਆ।